ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਫੇਸਬੁੱਕ, ਇੰਸਟਾਗ੍ਰਾਮ, ਯੂਟਿਊਬ ਦੀ ਸਾਰੀ ਫੈਮਿਲੀ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਇੱਕ ਤੁਹਾਡੇ ਤੱਕ ਬੇਨਤੀ ਹੈ ਸਾਡੀ ਹੱਥ ਜੋੜ ਕੇ, ਤੇ ਸਾਡੀ ਮਦਦ ਕਰੋ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਇੱਕ ਆਪਣਾ ਸਾਡਾ ਬੱਚਾ 1 ਸਾਲ ਪਹਿਲਾਂ ਡੁਬਈ ਗਿਆ ਸੀ ਤੇ ਡੁਬਈ ਉਹ ਟੈਕਸੀ ਕੰਪਨੀ ਦੇ ਵਿੱਚ ਗਿਆ ਸੀ। ਉਹ ਛੋਟੇ ਜਿਹੇ ਹੁੰਦੇ ਦੀ ਬੱਚੇ ਦੀ ਮਦਰ ਦੀ ਡੈਥ ਹੋ ਗਈ ਸੀ, 2-2.5 ਸਾਲ ਦੀ ਸੀ। ਉਹ ਦਾਦੀ ਨੇ ਪਾਲਿਆ ਉਹਨੂੰ, ਦਾਦਾ ਦਾਦੀ ਨੇ, ਤੇ ਇੱਕ ਡੈਡੀ ਆ ਉਹਦਾ ਘਰੇ। ਤੇ ਉਹ ਟੈਕਸੀ ਕੰਪਨੀ ਦੇ ਵਿੱਚ ਗਿਆ ਸੀ, ਉਹ ਪਾਸਪੋਰਟ ਟੈਕਸੀ ਕੰਪਨੀ ਦੇ ਵਿੱਚ ਜਮ੍ਹਾਂ ਸੀ ਉਹਦਾ। ਤੇ ਉੱਥੇ ਕੰਪਨੀ ਨੇ ਉਹਨੂੰ ਕੰਮ ਦੇਣ ਤੋਂ ਮਨ੍ਹਾ ਕਰਤਾ ਸੀ, ਯਾਨੀ ਕਿ 10 ਦਿਨਾਂ ਦੇ ਵਿੱਚ ਇੱਕ ਦਿਨ ਕੰਮ ਦੇ ਦਿੰਦੇ ਸੀ, 10 ਦਿਨ ਉਹਨੂੰ ਫੇਰ ਨਹੀਂ ਦਿੰਦੇ ਸੀ, ਇੱਕ ਦਿਨ ਕੰਮ ਦੇ ਦਿੰਦੇ ਸੀ, 5 ਦਿਨ ਫੇਰ ਨਹੀਂ ਦਿੰਦੇ ਸੀ। ਇੱਦਾਂ ਕਰਕੇ ਟਾਲ ਮਟੋਲੇ ਕਰਕੇ 2 ਮਹੀਨੇ ਹੋ ਗਏ ਉਹਨੂੰ ਕੰਪਨੀ 'ਚੋਂ ਯਾਨੀ ਕਿ ਕੰਮ ਦੇਣਾ ਬਿਲਕੁਲ ਬੰਦ ਕਰਤਾ ਸੀ। ਉਹ ਡਿਪਰੈਸ਼ਨ 'ਚ ਰਹਿਣ ਲੱਗ ਗਿਆ ਸੀ ਤੇ ਘਰੇ ਫੋਨ ਕਰਦਾ ਸੀ ਵਾਪਸ ਆਉਣ ਵਾਸਤੇ, ਮੈਂ ਵਾਪਸ ਆਉਣਾ ਹੈ। ਤੇ ਕਿਉਂਕਿ ਘਰੇ ਗਰੀਬੀ ਇੰਨੀ ਸੀ, ਅੱਧਾ ਕਿੱਲਾ, 4-5 ਕਨਾਲਾਂ ਜ਼ਮੀਨ ਦੀਆਂ ਸੀ, ਉਹ ਵੇਚ ਕੇ ਭੇਜਿਆ ਸੀ ਉਹਨੂੰ। ਤੇ ਉਹ ਹੁਣ ਜਿੱਦ ਕਰ ਰਿਹਾ ਸੀ ਕਿ ਮੈਂ ਘਰੇ ਆਉਣਾ, ਮੇਰਾ ਦਿਲ ਨਹੀਂ ਲੱਗ ਰਿਹਾ, ਕੰਪਨੀ ਮੈਨੂੰ ਕੰਮ ਨਹੀਂ ਕਰਨ ਦੇ ਰਹੀ ਇੱਥੇ। ਯਾਨੀ ਕਿ ਉਹਨੂੰ ਵੀ ਟੌਰਚਰ ਕਰਦੇ ਸੀ ਉੱਥੋਂ। ਉਹਦਾ ਐਕਸੀਡੈਂਟ ਹੋ ਗਿਆ ਸੀ ਬਾਈਕ ਤੇ, ਉਹਨੂੰ ਉਹੀ ਐਕਸੀਡੈਂਟ ਵਾਲੀ ਬਾਈਕ ਹੀ ਦੇ ਰੱਖੀ ਸੀ। ਉਹਦੇ ਕਮਰ ਤੇ ਸੱਟ ਲੱਗ ਗਈ ਸੀ ਬਹੁਤ ਜ਼ਿਆਦਾ, ਤੇ ਉਹਨੂੰ ਐਕਸੀਡੈਂਟ ਵਾਲੀ ਬਾਈਕ ਦਿੱਤੀ ਹੋਈ ਸੀ, ਬਾਈਕ ਦੇਣ ਤੋਂ ਮਨ੍ਹਾ ਕਰਤਾ ਸੀ ਉਹਨੂੰ। ਤੇ ਪਾਸਪੋਰਟ ਨਾ ਪਾਸਪੋਰਟ ਦੇ ਰਹੇ ਸੀ। ਤੇ ਉਹ ਅੱਜ 19-20 ਦਿਨ ਹੋ ਗਏ ਅੱਜ ਸਾਡੇ ਨਾਲ ਗੱਲ ਹੋਈ ਉਹਦੀ। ਬਸ ਇੱਕ ਵਾਰੀ ਉਹਨੇ ਐਂ ਆਖਿਆ ਮੈਂ ਪੰਜਾਬ ਆਉਣਾ ਹੈ। ਉਦੋਂ ਬਾਅਦ ਉਹ 21 ਤਰੀਕ ਸ਼ਾਮ ਨੂੰ ਸਾਡੇ ਨਾਲ ਗੱਲ ਹੋਈ ਹੈ ਉਹਦੀ। ਉਦੋਂ ਬਾਅਦ ਸਾਡੇ ਨਾਲ ਉਹਦੀ ਗੱਲ ਨਹੀਂ ਹੋਈ। ਅੱਜ 20ਵਾਂ ਦਿਨ ਹੋ ਗਿਆ ਅੱਜ। ਇਹ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਤਾਂ ਜੋ ਡੁਬਈ ਦੇ ਵਿੱਚ ਪਹੁੰਚ ਸਕੇ, ਡੁਬਈ ਦੀ ਸਰਕਾਰ ਕੋਲੇ, ਪੁਲਿਸ ਕੋਲੇ, ਫੌਜ ਕੋਲੇ ਪਹੁੰਚ ਸਕੇ, ਤਾਂ ਜੋ ਬੱਚੇ ਦੀ ਭਾਲ ਹੋ ਸਕੇ। ਕਿਰਪਾ ਕਰਕੇ। ਆਹ ਆਪਣਾ ਦਾਦੀ ਹੈ ਮੁੰਡੇ ਦੀ, ਤੇ ਆਹ ਦਾਦੀ ਨੇ ਇਹਨੂੰ ਪਾਲਿਆ ਸੀਗਾ। ਤੇ ਮੰਮੀ ਬੋਲ ਦੇ ਕੁਛ, ਬੋਲਦੇ ਨਾ, ਉੱਚੀ ਬੋਲ ਦੇ।
ਮੈਂ ਬਹੁਤ ਔਖਾ ਨਾਲ ਪਾਲਿਆ ਸੀਗਾ। ਮੈਂ ਹੁਣ ਬਹੁਤ ਤੜਫ ਰਹੀ ਹਾਂ ਉਹਦੇ ਕੰਨੀਓਂ। ਛੇਤੀ ਤੋਂ ਛੇਤੀ ਮੈਨੂੰ ਪਤਾ। ਸਾਡੀ ਵੀਡੀਓ ਸ਼ੇਅਰ ਕਰੋ ਛੇਤੀ ਤੋਂ ਛੇਤੀ।
ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤਾਂ ਜੋ ਜਵਾਕ ਮਿਲ ਸਕੇ, ਕਿਉਂਕਿ ਅੱਜ 20 ਦਿਨ ਹੋ ਗਏ, ਉਹਦਾ ਕੋਈ ਪਤਾ ਨਹੀਂ ਲੱਗ ਰਿਹਾ ਬੱਚਾ ਕਿੱਥੇ ਹੈ ਕਿੱਥੇ ਨਾ। ਬਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਵੀਡੀਓ ਵਾਇਰਲ ਕਰ ਦਿਓ, ਕਿਉਂਕਿ ਇੱਕੋ ਜਵਾਕ ਸੀ ਉਹ, ਨਾ ਉਹਦੀ ਭੈਣ ਨਾ ਭਰਾ, ਇਕੱਲਾ ਜਵਾਕ ਸੀ ਬਸ। ਉਹੀ ਗਲਤੀ ਕਰ ਲਈ ਬਾਹਰ ਭੇਜ ਕੇ, ਹੁਣ ਪਛਤਾਈ ਜਾਂਦੇ ਆ। ਤੇ ਆਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਬੱਚੇ ਤੱਕ ਜਾਂ ਕਿਸੇ ਤੱਕ ਵੀਡੀਓ ਪਹੁੰਚ ਜੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।